ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਚੱਲੇ ਆਂ ਜੀ ਬਾਬਾ ਕਾਲਾ ਮਹਿਰ ਜੀ ਦੇ ਮੱਟ ਤੇ ਦੁੱਧ ਚੜਾਉਣ। ਆਪਣੀ ਝੋਟੀ ਸੂਈ ਸੀਗੀ, ਇਸ ਕਰਕੇ ਬਾਬਾ ਜੀ ਦਾ ਓਟ ਆਸਰਾ ਲੈਣ ਚੱਲੇ ਆਂ ਜੀ। ਨਾਲੇ ਨਵੀਂ ਸੁੱਖ ਸੁੱਖ ਕੇ ਆਵਾਂਗੇ। ਆਜੋ ਫਿਰ ਮਿਲਦੇ ਆਂ ਬਾਬਾ ਜੀ ਦੇ ਮੱਟ ਤੇ। ਦੋਸਤੋ, ਆਪਾਂ ਜਾਈ ਜਾਂਦੇ ਆ ਫਰੀਦਕੋਟ ਨੂੰ ਤੇ ਆ ਹੈਗਾ ਡਿਵਾਈਨ ਸਕੂਲ। ਅੱਜ ਆਪਾਂ ਬਾਬਾ ਜੀ ਦਾ ਓਟ ਆਸਰਾ ਲੈਣ ਚੱਲੇ ਆਂ ਦੁੱਧ ਪਾਉਣ। ਤੇ ਆਹ ਬੰਦਾ ਪਛਾਣੋ ਭਲਾ ਕੌਣ ਬੈਠਾ ਹੈ। ਇਹ ਆ ਰਾਮਾ। ਇਹ ਆਂਹਦਾ ਬਾਈ ਮੈਨੂੰ ਵੀ ਲੈ ਕੇ ਚੱਲ ਫਰੀਦਕੋਟ ਤਾਈਂ, ਤੇ ਇਹਦੇ ਨਾਲ ਲਿਹਾਜ਼ ਹੈਗੀ ਆ ਬਹੁਤ ਜ਼ਿਆਦੇ, ਕਰੀਏ ਕੀ, ਜਵਾਬ ਦਿੱਤਾ ਹੀ ਨਹੀਂ ਜਾਂਦਾ। ਮੈਂ ਕਿਹਾ ਚੱਲ ਵੀ ਰਾਮਿਆ ਆ ਜਾ, ਤੈਨੂੰ ਵੀ ਤੇਰੇ ਟਿਕਾਣੇ ਤੇ ਲਾਹ ਦੂੰਗਾ ਤੇ ਮੈਂ ਵੀ ਬਾਬੇ ਦਾ ਓਟ ਆਸਰਾ ਲੈ ਆਉਂਗਾ। ਤੇ ਹੁਣ ਅਸੀਂ ਦੋਵੇਂ ਭਰਾ ਚੱਲ ਪਏ ਆ ਜੀ ਫਰੀਦਕੋਟ ਨੂੰ। ਤੇ ਬਾਕੀ ਉੱਥੇ ਬਾਬਾ ਜੀ ਦੇ ਮੱਟ ਤੇ ਜਾ ਕੇ ਕਰਾਉਣੇ ਆ ਦਰਸ਼ਨ ਤੁਹਾਨੂੰ। ਚੰਗਾ ਵੀ ਦੋਸਤੋ, ਬੁਲਾ ਫਤਿਹ ਸਾਰਿਆਂ ਨੂੰ, ਐਵੇਂ ਨਾ ਕੰਜਰ ਰੱਖਦੇ। ਚੰਗਾ ਵੀ ਸੱਜਣੋ, ਮਿਲਦੇ ਆ ਫਿਰ। ਲਓ ਬਈ ਸੱਜਣੋ, ਕਰੋ ਦਰਸ਼ਨ ਬਾਬਾ ਜੀ, ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਜਿਹੜੇ ਗੇਟ ਬਣਿਆ ਹੋਇਆ ਜਗ੍ਹਾ ਦੇ ਸਾਹਮਣੇ। ਮੈਂ ਤੇ ਰਾਮਾ ਆ ਗਏ ਆ ਅੱਜ ਬਾਬਾ ਜੀ ਦਾ ਓਟ ਆਸਰਾ ਲੈਣ, ਦੁੱਧ ਚੜਾਉਣ। ਧੰਨ ਧੰਨ ਬਾਬਾ ਕਾਲਾ ਮਹਿਰ ਜੀ, ਵਾਹਿਗੁਰੂ ਵਾਹਿਗੁਰੂ। ਆ ਜਾਓ ਜੀ। ਚਰਨਜੀਤ ਰਿਹਾ ਪਹਿਲਾਂ ਪ੍ਰਧਾਨ। ਬੂਟ ਤਾਂ ਇੱਥੇ ਹੀ ਲਾ ਦਈਏ ਹਨਾ। ਆ ਮੋਬਾਈਲ ਫੜ ਮਾੜਾ ਜਿਹਾ।
ਬਣਾਈ ਚੱਲਾਂ।
ਲਿਆ।
ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਬਾਬਾ ਜੀ ਦੀ ਖਾਸ ਜਗ੍ਹਾ ਤੇ, ਗੱਦੀ ਤੇ। ਬਾਈ 42 ਤੇ ਜਾ ਵੜੀ। ਮੈਂ ਵੀ ਮੱਥਾ ਟੇਕਣਾ। ਛਿੱਟਾ ਲਾਇਆ ਪਹਿਲਾਂ ਹੀ। ਮੈਂ ਕਹਿਣ ਵੀ ਲੱਗਾ ਸੀ, ਮੈਂ ਕਿਹਾ ਬਾਈ ਨੇ ਛਿੱਟਾ ਛੁੱਟਾ ਲਾਇਆ ਹੀ ਨਹੀਂ।
ਅੱਗੇ ਬਾਪੂ ਆਉਂਦਾ ਨਾ ਚੜਾਉਣ ਆਪਣੇ।
ਮੈਂ
ਅੱਗੇ ਪਾਪਾ ਆਉਂਦਾ ਹੁੰਦਾ ਨਾ।
ਮੈਂ ਬੋਲਿਆ ਨਹੀਂ, ਮੈਂ ਕਿਹਾ ਚੱਲ।
ਆਪਾਂ ਪਹਿਲੀ ਵਾਰੀ ਆਏ। ਵਾਹਿਗੁਰੂ, ਵਾਹਿਗੁਰੂ। ਇੱਥੇ ਜੀ। ਜੀ। ਆ ਜਾ।
ਬਾਬਾ ਜੀ ਕਿਰਪਾ ਕਰ ਦਿਓ ਜੀ।
ਪੀ ਲਈਏ ਚਾਹ ਹੁਣ ਘੁੱਟ?
ਪੀ ਲਿਆ। ਪਹਿਲਾਂ ਪਹਿਲਾਂ।
ਹੂੰ ਲਿਆ। ਨਾਲ ਜੀ ਰਾਮਾ ਵੀ ਆਪਣੇ ਦਰਸ਼ਨ ਦੇ ਰਿਹਾ ਬਾਬਾ ਕਾਲਾ ਮਹਿਰ ਜੀ ਦੇ ਮੱਟ ਤੇ। ਰਾਮਾ ਆਂਹਦਾ ਵੀ ਮੈਂ ਵੀ ਬਾਬਾ ਜੀ ਦੇ ਦਰਸ਼ਨ ਕਰਨੇ ਆ, ਤੇ ਮੈਂ ਕਿਹਾ ਤੁਸੀਂ ਵੀ ਕਰੋ ਜੀ, ਪਿੱਛੇ ਕਾਹਨੂੰ ਰਹਿਣਾ, ਫਾਇਦਾ ਲੈਣਾ ਚਾਹੀਦਾ ਜਦੋਂ ਮਹਾਰਾਜ ਆਪ ਸਹਾਈ ਹੋਵੇ। ਧੰਨ ਧੰਨ ਬਾਬਾ ਕਾਲਾ ਮਹਿਰ ਜੀ। ਲਓ ਵੀ ਸੱਜਣੋ, ਚਾਹ ਆਪਾਂ ਛਕ ਲਈ ਹੈ ਤੇ ਹੁਣ ਆਪਾਂ ਕਰਦੇ ਹਾਂ ਵਾਪਸੀ ਪਿੰਡ ਨੂੰ। ਮਿਲਦੇ ਹਾਂ ਫਿਰ ਰਸਤੇ 'ਚ।
ਚੱਲੀਏ ਵੀ ਰਾਮਾ?
ਹਾਂਜੀ।
ਤਾਂ ਦੋਸਤੋ, ਇੱਥੇ ਮਤਲਬ ਕਿ ਵੀ ਬਹੁਤ ਘੱਟ ਹੀ ਰਸ਼ ਹੈ। ਆਮ ਇੱਥੇ ਜਦੋਂ ਬਾਬਾ ਜੀ ਦਾ ਦਿਨ ਹੁੰਦਾ ਹੈ, ਮਰਾਣਾ ਕਹਿ ਦਿੰਦੇ ਆ ਜਿਹਨੂੰ ਆਪਾਂ, ਆਹ ਸਾਰੀਆਂ ਜਗ੍ਹਾ ਭਰੀਆਂ ਹੁੰਦੀਆਂ। ਆ ਹੁਣ ਤਾਂ ਫੁੱਲ ਬੂਟੇ ਬਹੁਤ ਸੋਹਣੇ ਹੋ ਗਏ। ਆ ਸਾਰੇ ਮੈਦਾਨ ਬੰਦਿਆਂ ਨਾਲ ਭਰੇ ਹੁੰਦੇ ਆ, ਆਪੋ ਆਪਣਾ ਸ਼ੁਗਲ ਮੇਲਾ ਸਾਰੇ ਕਰੀ ਜਾਂਦੇ ਆ। ਵੀ ਤੁਹਾਨੂੰ ਪਤਾ ਬਾਬਾ ਜੀ ਦੇ ਸ਼ਰਾਬ ਦਾ ਵੀ ਪ੍ਰਸ਼ਾਦ ਚੜ੍ਹਦਾ ਤੇ ਦੁੱਧ ਬਾਅਦ ਵੀ ਸਾਰਾ, ਜਿਹਦੀ ਕੋਈ ਪਹਿਲਾਂ ਮੱਝ ਸੂੰਦੀ ਹੈ, ਪਹਿਲਾਂ ਬਾਬਾ ਜੀ ਦੇ ਦਰ ਤੇ ਲੈ ਕੇ ਆਉਂਦੇ ਆ ਦੁੱਧ। ਤੇ ਆਹ ਦੇਖੋ ਜੀ ਪ੍ਰਸ਼ਾਦ।
ਉਹ ਵੀ ਕੋਈ ਸੱਜਣ।
ਖਾਲੀ ਕਰਕੇ ਰੱਖੀਆਂ ਪਈਆਂ ਬੋਤਲਾਂ। ਬੜੀ ਕਿਰਪਾ ਬਾਬਾ ਜੀ ਦੀ। ਉੱਤੋਂ ਖੜ੍ਹ ਕੇ ਤੁਹਾਨੂੰ ਥੋੜ੍ਹਾ ਜਿਹਾ ਦਰਸ਼ਨ ਕਰਾ ਦਿੰਨੇ ਥੱਲੇ ਨੂੰ, ਸਾਰਾ ਜੰਗਲ ਹੀ ਪਿਆ ਇੱਥੇ। ਇੱਥੇ ਬਾਬਾ ਜੀ ਕਹਿੰਦੇ ਵੀ ਮੱਝਾਂ ਚਾਰਦੇ ਹੁੰਦੇ ਸੀਗੇ ਤੇ ਐਂ ਮਤਲਬ ਕਿ ਠੋਡੀ ਥੱਲੇ ਸੋਟੀ ਧਰ ਕੇ ਤੇ ਐਂ ਵਿਸ਼ਰਾਮ ਕਰ ਲੈਂਦੇ ਸੀ ਤੇ ਐਂ ਨੀਂਦ ਪੂਰੀ ਕਰ ਲੈਂਦੇ ਸੀ ਆਪਦੀ। ਇੰਨੀ ਮੰਨਤ ਹੈ ਇਹ ਜਗ੍ਹਾ ਦੀ। ਇਸ ਕਰਕੇ ਕਿਸੇ ਦਾ ਪਸ਼ੂ ਰਹਿੰਦਾ ਨਾ ਹੋਵੇ ਜਾਂ ਕੁਛ, ਸਾਰੀਆਂ ਸਮੱਸਿਆਵਾਂ ਦੇ ਹੱਲ ਕਰਦੇ ਬਾਬਾ ਜੀ। ਜਦੋਂ ਇੱਥੇ ਚੰਗੇ ਨਿਹਚਾ ਨਾਲ ਆ ਕੇ ਤੁਸੀਂ ਮੱਥਾ ਟੇਕੋਗੇ ਤਾਂ ਸਾਰੀਆਂ ਸਮੱਸਿਆਵਾਂ ਤੁਹਾਡੀਆਂ ਹੱਲ ਹੋ ਜਾਂਦੀਆਂ। ਆਹ ਲੈ ਰਾਮੇ, ਫੜ ਮਾੜਾ ਜਿਹਾ। ਦੋ ਚਾਰ ਗੱਲਾਂ ਆਪਾਂ ਮਾੜੀਆਂ ਕਹਿ ਦਈਏ ਸੰਗਤ ਨੂੰ।
ਹਾਂ।
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਬਾਬਾ ਜੀ ਜੋ ਕਰਨੀ ਦੇ ਧਾਰਕ ਸੀਗੇ, ਜੋ ਉਹਨਾਂ ਦੀ ਸ਼ਕਤੀ ਸੀ, ਆ ਕੇ ਵੱਧ ਤੋਂ ਵੱਧ ਫਾਇਦਾ ਉਠਾਓ। ਜੇ ਕਿਸੇ ਦਾ ਪਸ਼ੂ ਨਹੀਂ ਰਹਿੰਦਾ ਜਾਂ ਕੋਈ ਮਤਲਬ ਕਿ ਫਿਰ ਜਾਂਦਾ ਵਾਰੀ ਵਾਰੀ, ਜਾਂ ਕੋਈ ਨਵਾਂ ਪਸ਼ੂ ਜਿਹਦਾ ਸੂਇਆ ਵੀਰੇ, ਉਹ ਜ਼ਰੂਰ ਦਸਵਾਂ ਦਸੌਂਧ ਕੱਢ ਕੇ ਬਾਬਾ ਜੀ ਦੇ ਮੱਠ ਤੇ ਦੁੱਧ ਜ਼ਰੂਰ ਚੜ੍ਹਾ ਕੇ ਜਾਇਆ ਕਰੋ। ਇਹਦੇ ਨਾਲ ਪਸ਼ੂਆਂ ਦੇ ਵਿੱਚ ਤੰਦਰੁਸਤੀ ਰਹਿੰਦੀ ਹੈ ਤੇ ਵਾਧਾ ਬੜਾ ਹੁੰਦਾ, ਵੀ ਇੰਨੀ ਕਿਰਪਾ ਬਾਬਾ ਜੀ ਦੀ ਬਣੀ ਰਹਿੰਦੀ ਹੈ। ਇਸ ਕਰਕੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ ਜੋ ਵੀ ਡੰਗਰ ਵੱਛਾ ਤਕਰੀਬਨ ਆਪਾਂ ਪਿੰਡਾਂ ਵਾਲੇ ਤਾਂ ਰੱਖਦੇ ਹੀ ਆ ਸਾਰੇ, ਤੇ ਉਹਦੇ ਵਾਸਤੇ ਬਾਬਾ ਜੀ ਦਾ ਓਟ ਆਸਰਾ ਜ਼ਰੂਰ ਲੈਣਾ ਬਹੁਤ ਜ਼ਰੂਰੀ ਹੈ। ਚਲੋ ਠੀਕ ਹੈ ਜੀ, ਧੰਨਵਾਦ, ਮਿਹਰਬਾਨੀ, ਮਿਲਦੇ ਹਾਂ ਅੱਗੇ। ਕੀ ਹਾਲ ਹੈ ਜੀ? ਠੀਕ ਠਾਕ ਬਾਬਾ ਜੀ?
ਹਾਂਜੀ, ਹਾਂਜੀ, ਵਧੀਆ, ਤੁਸੀਂ ਸੁਣਾਓ ਜੀ।
ਚੰਗੇ ਜੀ।
ਪ੍ਰਸ਼ਾਦ ਲਿਆਂਦਾ ਜੀ, ਪ੍ਰਸ਼ਾਦ?
ਹਾਂ, ਲੈ ਲਿਆ ਸੀ ਬਾਬੇ।
ਦੇ ਦੇ।
ਠੀਕ ਹੈ ਜੀ, ਠੀਕ।
ਇੱਥੇ ਕਣਕ ਚੜ੍ਹਦੀ ਹੈ ਜੀ ਬਾਬਾ ਜੀ।
ਹਾਂ, ਆਹ ਸਾਰੀਆਂ ਜਗ੍ਹਾ ਚੋਗਾ ਇੱਥੇ ਪਾਇਆ ਜਾਂਦਾ ਜੀ। ਤੇ ਆਹ ਦੇਖੋ, ਸਾਰੀ ਜਗ੍ਹਾ ਬਹੁਤ ਹੀ ਖੁੱਲ੍ਹੀ ਡੁੱਲ੍ਹੀ ਹੈ ਤੇ ਵਾਤਾਵਰਨ ਬਾਈ ਜੀ ਇੱਥੇ ਸਾਹ ਆਪਦੀ ਆਪ ਆਉਂਦਾ, ਮਤਲਬ ਦਰਖਤ ਹੀ ਇੰਨੇ ਆ।
ਵੀ ਦੇਖੋ ਕਿੰਨੀ ਵਧੀਆ ਜਗ੍ਹਾ ਬਣੀ ਵੀ ਸਾਰੇ ਤੇ ਦਰਖਤਾਂ ਨਾਲ ਭਰੀ ਵੀ ਹੈ। ਉੱਤੋਂ ਸੋਨੇ ਦੇ ਸੁਹਾਗੇ ਵਾਲੀ ਗੱਲ ਇਹ ਹੈ।
ਮਾੜਾ ਜਿਹਾ ਥੱਲੇ ਥੱਲੇ ਚੱਲੀਏ ਮਾੜਾ ਜਿਹਾ, ਜਿੱਥੇ ਮਿੱਟੀ ਕੱਢਦੇ ਹੁੰਦੇ।
ਆਹ ਵੀ ਇੱਧਰ ਪਹਿਲਾਂ ਛੱਪਰ ਜਿਹਾ ਵੇਖ ਲਈਏ, ਬਹੁਤ ਸੋਹਣਾ ਪਾਇਆ ਪਿਆ।
ਹਾਂ, ਆਹ ਇੱਧਰ ਵੀ, ਇੱਧਰ ਵੀ ਬਈ। ਵਾਹ ਜੀ, ਜਦੋਂ ਮੈਂ ਬੱਬੂ ਨਾਲ ਆਇਆ ਸੀ, ਆਹ ਜਗ੍ਹਾ ਖੰਡਰ ਸੀ।
ਹੁਣ ਤਾਂ ਬਹੁਤ ਕਿਰਪਾ ਬਾਬਾ ਜੀ ਦੀ, ਸਾਰਾ ਕੁਛ ਹਰ ਪਾਸਿਓਂ ਪੌੜੀਆਂ ਚੜ੍ਹਦੀਆਂ ਜੀ।
ਹਾਂ, ਇਦੋਂ 15 ਸਾਲ ਪਹਿਲਾਂ ਦੀ ਗੱਲ ਹੈ ਬੱਬੂ ਨਾਲ।
ਦੇਖੋ ਚੰਡੀਗੜ੍ਹ ਦੇ ਭੁਲੇਖੇ ਪੈਂਦੇ ਕਿ ਨਹੀਂ, ਬਹੁਤ ਹੀ ਹਰਿਆਵਲ। ਇੱਕ ਸੰਗਤਾਂ ਵੀ ਜਿਹੜੀਆਂ ਇੱਥੇ ਸੇਵਾ ਕਰਦੇ ਮੁੰਡੇ, ਉਹ ਇਸ ਗੱਲੋਂ ਵਧਾਈ ਦੇ ਬੜੇ ਪਾਤਰ ਆ ਵੀ ਪੌਦਿਆਂ ਤੇ ਬੜਾ ਧਿਆਨ ਦਿੱਤਾ ਹੈ। ਜਿੱਧਰ ਵੀ ਤੁਸੀਂ ਜਾਓਗੇ ਪੂਰੇ ਮੇਨਟੇਨ ਕਟਾਈ ਕਟੂਈ ਕਰਕੇ। ਤੇ ਦੇਖੋ ਘਾਹ ਦੇ ਮੈਦਾਨ ਦੇਖੋ ਕਿਵੇਂ ਘਾਹ ਦੀ ਕਟਾਈ ਕਟੂਈ ਕਰਕੇ ਪੂਰੇ ਵਧੀਆ। ਆ ਸ਼ਾਮ ਸ਼ੂਮ ਨੂੰ ਬੈਠਣ ਬੁੱਠਣ ਨੂੰ, ਜਦੋਂ ਕਈ ਵਾਰੀ ਸ਼ਾਮ ਨੂੰ ਪ੍ਰਸ਼ਾਦ ਪ੍ਰਸ਼ੂਦ ਲੈਣ ਦਾ ਮਨ ਲੋਚਦਾ ਬੰਦੇ ਦਾ, ਇੱਥੇ ਬੈਠੋ ਆ ਕੇ ਛੱਪਰ ਦੇ ਥੱਲੇ ਤੇ ਨਾਲੇ ਥਕੇਵਾਂ ਲਾਓ ਤੇ ਨਾਲੇ ਬਾਬਾ ਜੀ ਦਾ ਲਾਓ ਓਟ ਆਸਰਾ।
ਤੇ ਪੈਗ ਦਾ
ਆਹ ਦੇਖੋ ਕਿੰਨੀਆਂ ਸੋਹਣੀਆਂ ਜਗ੍ਹਾ ਬਣੀਆਂ ਹੋਈਆਂ।
ਵੇਖ ਲਾ ਬਾਬਾ ਜੀ।
ਇਸ ਕਰਕੇ ਟਾਈਮ ਕੱਢ ਕੇ ਬੱਚਿਆਂ ਨੂੰ ਇਸ ਇਤਿਹਾਸ ਤੋਂ ਜਾਣੂ ਜ਼ਰੂਰ ਕਰਾਇਆ ਕਰੋ ਯਾਰ, ਜਦੋਂ ਆਉਣੇ ਆ ਨਾ ਇੱਥੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ ਨਾਲ। ਬਹੁਤ ਹੀ ਹਰਿਆਵਲ ਬਹੁਤ ਹੈ, ਹਰਿਆਵਲ ਵੇਖ ਕੇ ਬੜਾ ਮਨ ਖੁਸ਼ ਹੋਇਆ ਯਾਰ, ਜਿੱਥੇ ਆਪਾਂ ਤਪਦੀ ਗਰਮੀ ਦੇ ਵਿੱਚ।
ਉਹ ਗੇਟ ਵੇਖ ਕੇ ਆਈ, ਉਹ ਵੇ ਗੇਟ ਬਣਿਆ।
ਆਹ ਵੇਲਾਂ ਦਾ ਹੀ ਗੇਟ ਬਣਾਤਾ ਮੁੰਡਿਆਂ ਨੇ, ਭੈੜੇ ਆ। ਆਹ ਇੱਕ ਇੱਥੇ ਮੈਨੂੰ ਲੱਗਦਾ ਸ਼ਾਇਦ ਫੁਹਾਰਾ ਚੱਲਦਾ ਹੋਊ ਇੱਥੇ ਹਨਾ। ਆਹ ਫੁਹਾਰਾ ਬਣਿਆ ਹੋਇਆ ਜੀ, ਰਾਤ ਸਮੇਂ ਤੇ ਲਾਈਟਾਂ ਲੂਟਾਂ ਵੀ ਲੱਗੀਆਂ। ਉਹ ਤੇਰਾ ਭਲਾ ਹੋ ਜੇ ਭਗਤਾ, ਕਿੱਧਰ ਵੜਿਆ ਬੈਠਾ ਸੀ ਗੁਰਗਾ, ਊਂ ਡਰਾਤੇ ਸੀ।
ਤੇ ਉਹ ਡਰਾ
ਇਹ ਠੰਡੇ ਥਾਂ ਤੇ ਬੈਠਾ ਸੀਗਾ। ਲਓ ਜੀ, ਆਹ ਹੈਗਾ ਫੁਹਾਰਾ, ਹੁਣ ਮੈਨੂੰ ਲੱਗਦਾ ਥੋੜਾ ਚਿਰ ਹੋ ਗਿਆ ਚਲਾਇਆ ਨਹੀਂ ਲੱਗਦਾ।
ਬਈ
ਆਹ ਬਣਿਆ ਹੋਇਆ ਜੀ ਗੇਟ। ਤੇ ਆਹ ਦਰਖਤ ਹੋਰ ਬਹੁਤ ਸੋਹਣੇ ਲੱਗੇ ਹੋਏ ਇੱਧਰ ਯਾਰ। ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ, ਕਿਆ ਹੀ ਬਾਤਾਂ ਹੈ, ਕਿਆ ਹੀ ਬਾਤਾਂ ਹੈ।
ਕਿਆ ਬਾਤ ਹੈ।
ਘਾਹ ਦੇ ਮੈਦਾਨ ਦੇਖੋ ਯਾਰ, ਸਾਰੇ ਕਟਿੰਗ ਕਰਕੇ ਕਿੰਨੇ ਸੋਹਣੇ।
ਆਹ ਵੇਖ ਬਾਈ ਯਾਰ, ਬਾਲੀ ਇਹਦਾ ਵੇਖ ਕਿੰਨਾ ਮਨ ਖੁਸ਼ ਹੁੰਦਾ ਜੀ।
ਹਾਂ, ਗੇਟ ਬਣ ਗਿਆ ਨਾ ਵਧੀਆ, ਉੱਤੋਂ ਦੀ ਚੜਾਤੀ। ਲਓ ਵੀ ਸੱਜਣੋ, ਉਹ ਪਰੇ ਥੱਲੇ ਇਦੋਂ ਵੀ ਥੱਲੇ ਇੱਕ ਮਤਲਬ ਕਿ ਵੱਡੇ ਦਰਖਤ ਲਾਏ ਹੋਏ ਆ, ਜਿਵੇਂ ਆਪਾਂ ਬੋਹੜ ਕਹਿ ਦਿੰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਇਹਨਾਂ ਨੇ ਕਿੰਨਾ ਨਜ਼ਾਰਾ ਦੇਣਾ।
ਬਾਈ ਜੀ, ਬਾਈ ਜੀ, ਸੰਗਤਾਂ ਨੂੰ ਐਂ ਵੀ ਦੱਸ ਦਿਓ ਵੀ ਇਹ ਜਗ੍ਹਾ ਕਿਹੜੀ, ਵੀ ਫਰੀਦਕੋਟ ਦੇ ਨੇੜੇ ਤੇ।
ਆਹ ਦੇਖੋ ਬੋਹੜ। ਹਾਂ, ਆਹ ਵੱਡੇ ਦਰਖਤ ਸਾਰੇ ਜਿਹੜੇ ਬੋਹੜ ਆ ਉਹ ਥੱਲੜੇ ਪਾਸੇ ਲਾਏ ਹੋਏ ਆ, ਤਾਂ ਕਿ ਜਦੋਂ ਬਾਬੇ ਦਾ ਦਿਨ ਹੁੰਦਾ ਕੋਈ ਇਹ ਨਾ ਹੋਵੇ ਵੀ ਐਵੇਂ ਧੁੱਪੇ ਹੀ ਮੱਚੀ ਜਾਏ ਬੈਠਾ। ਤੇ ਪ੍ਰਸ਼ਾਦ ਪ੍ਰਸ਼ੂਦ ਲਿਆ ਹੁੰਦਾ ਸਾਰਿਆਂ ਦਾ, ਤੇ ਆਰਾਮ ਨਾਲ ਛਾਵੇਂ ਬੈਠ ਕੇ ਆਪਦਾ ਆਨੰਦ ਮਾਣੋ। ਇਸ ਕਰਕੇ ਆ ਸਾਰੇ ਦਰਖਤਾਂ ਦੀ ਬਹੁਤ ਵਧੀਆ ਲਵਾਈ ਕੀਤੀ ਹੈ ਬਾਬਿਆਂ ਨੇ। ਤੇ ਅੱਗੇ ਵੀ ਇੱਧਰ ਜਦੋਂ ਅਗਲੀ ਵਾਰੀ ਆਏ ਫਿਰ ਤੁਹਾਨੂੰ ਉਹ ਦਿਖਾਵਾਂਗੇ ਆਪਾਂ ਵੀ ਇੱਧਰ ਮਿੱਟੀ ਕੱਢਣ ਵਾਲੀ ਜਗ੍ਹਾ ਵੀ ਬਣੀ ਵੀ, ਉੱਥੇ ਪਾਣੀ ਹੁੰਦਾ ਛੱਪੜੀ 'ਚ ਜਿੱਥੇ ਆਪਾਂ ਮਿੱਟੀ ਕੱਢਦੇ ਹਾਂ ਬਾਬਾ ਜੀ ਦੀ, ਉਹ ਤੁਹਾਨੂੰ ਅਗਲੇ ਵਾਰੀ ਦਰਸ਼ਨ ਕਰਾਵਾਂਗੇ। ਐਤਕੀ ਤੁਹਾਨੂੰ ਮੱਟ ਦੇ ਬਾਬਾ ਜੀ ਦੇ। ਤੇ ਆਹ ਦੇਖੋ, ਆਹ ਮੱਟ ਆ ਬਾਬਾ ਜੀ ਦਾ।
ਆ ਇੱਧਰ ਲੰਗਰ ਲੂੰਗਰ ਹਾਲ, ਸਾਰੀ ਬਿਲਡਿੰਗ ਬਹੁਤ ਸੋਹਣੀ ਬਣ ਗਈ ਹੈ ਹੁਣ। ਆਹ ਦੇਖੋ, ਆਹ ਬਣਾਏ ਹੋਏ ਆ ਥੱਲੇ ਬੈਠਣ ਨੂੰ ਸ਼ਾਮ ਸ਼ੂਮ ਨੂੰ। ਚੱਲੀਏ ਵੀ ਰਾਮੇ?
ਹੋਰ।
ਚੰਗਾ ਦੋਸਤੋ, ਮਿਲਦੇ ਆਂ ਫਿਰ, ਆ ਜਾਓ ਰਸਤੇ 'ਚ। ਲੋ ਦੋਸਤੋ, ਆਪਾਂ ਥੱਲਿਓਂ ਦੇਖ ਕੇ ਮਾਹੌਲ ਚਾਲ ਉੱਪਰ ਆ ਗਏ ਆਂ ਫੇਰ ਮੱਟ ਕੋਲੇ। ਤੇ ਹੁਣ ਆਪਾਂ ਪਾਉਣੇ ਆ ਜੁੱਤੀ ਜੋੜਾ ਚੱਲ ਕੇ, ਤੇ ਫੇਰ ਹੋਵਾਂਗੇ ਲਾਈਵ। ਆ ਬਾਈ ਹੁਣੀ ਬੈਠੇ ਇੱਥੇ, ਸਾਨੂੰ ਆਂਹਦੇ ਸੀ ਪ੍ਰਸ਼ਾਦ ਲੈ ਲਓ ਭਗਤੋ। ਅਸੀਂ ਕਿਹਾ ਜੀ ਅਗਲੀ ਵਾਰੀ ਲਵਾਂਗੇ। ਚੰਗੀ ਕਿਸਮ ਦਾ ਵੇਖਿਆ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸਾਂਝਾ ਕਰੀਏ। ਇਹਦੇ ਪੱਤੇ ਦੇਖੋ ਕਿੰਨੇ ਸੋਹਣੇ ਆ। ਆਮ ਜਿਹੜਾ ਦੂਜਾ ਬੋਹੜ ਹੁੰਦਾ, ਉਹਦੇ ਐਂ ਪੱਤੇ ਹੁੰਦੇ ਆ ਹਰੇ ਜਿਹੇ। ਆਹ ਵੇ ਦੂਜੇ ਬੋਹੜ ਦੇ, ਇਹਦਾ ਰੰਗ ਹੀ ਬਲਾ ਪਿਆਰਾ ਯਾਰ, ਦੇਖੋ ਕਿੰਨੇ ਸੋਹਣੇ ਪੱਤੇ। ਤੇ ਮੱਟ ਦੇ ਬਿਲਕੁਲ ਹੀ ਨਾਲ ਲੱਗੇ ਸਾਰੇ ਦਰਖਤ। ਤੇ ਬੜੀ ਸੋਹਣੀ ਛਾਂ ਦੀ ਵਿਵਸਥਾ ਹੋ ਗਈ ਹੈ ਜੀ। ਬਹੁਤ ਵਧੀਆ ਯਾਰ, ਦਰਖਤਾਂ ਨੂੰ ਵੇਖ ਕੇ ਤਾਂ ਬਾਹਲਾ ਹੀ ਮਨ ਖੁਸ਼ ਹੋਇਆ ਯਾਰ। ਬਸ ਜੀ ਬਸ, ਅਸੀਂ ਲੰਗਰ ਲੂੰਗਰ ਛਕ ਆਏ ਹੁਣ। ਤੁਸੀਂ ਕਿੱਥੋਂ ਆਏ ਆ?
ਅਸੀਂ ਉੱਥੋਂ ਆਏ ਹਾਂ।
ਬੱਟੀ ਸੇ? ਉਹ ਕਿੱਥੇ ਰਹਿ ਗਿਆ, ਕਿਹੜੀ ਸਟੇਟ 'ਚ?
अरे वो है ना, देवी वाला।
ਹਾਂ, ਹਾਂ, ਹਾਂ। ਅੱਛਾ।
ਭੱਠੇ ਤੋਂ ਆਏ ਆ।
ਪਿੱਛੋਂ ਯੂਪੀ ਤੋਂ ਆਏ।
ਯੂਪੀ ਤੋਂ ਆਏ।
Okay, okay.
ਇੱਥੇ ਪ੍ਰਸ਼ਾਦ ਲੈਣ ਹੀ ਆਏ ਆ?
हाँ, प्रसाद चढ़ाने आए थे।
ਅੱਛਾ, ਅੱਛਾ, ਅੱਛਾ।
अब घर जा रहे हैं तो हमने
जा रहे हैं तो हमने कहा
ਵੀ ਓਟ ਆਸਰਾ ਲੈ ਚੱਲੀਏ। Good, good, good.
दर्शन करके जा रहे, दर्शन करी जा रहे हैं।
ਨਹੀਂ, ਬਹੁਤ ਵਧੀਆ ਬਾਈ, ਬਹੁਤ ਵਧੀਆ।
आएंगे अब 5-6 महीने बाद, मैं कहा बाबा के दर्शन तो करेंगे।
ਚਾਹੀਦੇ ਆ, ਚਾਹੀਦੇ ਆ।
ਨਹੀਂ,
ਬਾਕੀ ਬਹੁਤ ਕਰਨੀ ਵਾਲੀ ਜਗ੍ਹਾ ਹੈ ਇਹ ਬਈ, ਇਹ ਓਟ ਆਸਰਾ ਲੈ ਕੇ ਚੱਲਣਾ ਚਾਹੀਦਾ। ਹੁਣ ਕਦੋਂ ਜਾਣਾ ਯੂਪੀ ਨੂੰ ਫਿਰ?
ਕੱਲ ਨੂੰ जाएंगे भाई।
ਕੱਲ੍ਹ ਨੂੰ ਜਾਣਾ?
गुस्सा देखो, सब भगवान का वो होता है।
ਹਾਂ, ਬਿਲਕੁਲ, ਬਿਲਕੁਲ।
उस पे ही करनी पड़ता है
ਉਹ ਕੁਛ ਨਹੀਂ ਹੁੰਦਾ, ਐਸ਼ ਕਰੋ ਐਸ਼।
सब ਬਾਬੇ ਦੀ ਮਿਹਰਬਾਨੀ ਹੈ ਭਾਈ।
ਹਾਂ, ਸਭ ਕਰੇ ਕਰਾਵੇ ਆਪੇ ਆਪ। ਚਲੋ ਠੀਕ ਆ ਸੱਜਣੋ।
ਠੀਕ ਹੈ ਜੀ ਮਹਾਰਾਜ।
ਧੰਨਵਾਦ, ਮਿਹਰਬਾਨੀ।
ਅੱਛਾ।
ਆ ਜਾਓ ਬਈ, ਇਹ ਆਪਣੇ ਭਗਤ ਸੀ ਬਾਬਾ ਜੀ ਦੇ ਯੂਪੀ ਤੋਂ। ਹਾਂ।
ਕੀ ਆਂਦਾ ਬਾਈ?
ਨਹੀਂ ਬਸ ਜੀ, ਪ੍ਰਸ਼ਾਦ ਆਪਾਂ ਜਦੋਂ ਅਗਲੀ ਵਾਰੀ ਮਿਲੇ ਫੇਰ ਲਵਾਂਗੇ। ਅੱਜ ਹੁਣ ਅਸੀਂ ਰੋਟੀ ਰਾਟੀ ਖਾ ਆਏ।
ਕੀ ਪਤਾ ਕਦੋਂ ਮਿਲਣਗੇ।
<laughs> ਕੋਈ ਨਹੀਂ, ਮਿਲਦੇ ਰਵਾਂਗੇ, ਜਿਉਂਦੀ ਜਾਨ ਨੇ ਯਾਰ, ਮਿਲ ਹੀ ਪੈਣਾ ਕਿਤੇ ਨਾ ਕਿਤੇ। ਠੀਕ ਆ ਵੀਰੇ, ਧੰਨਵਾਦ, ਮਿਹਰਬਾਨੀ। ਇਹ ਜੀ ਬਾਬਾ ਜੀ ਦੇ ਭਗਤ ਯੂਪੀ ਤੋਂ ਆਏ ਸੀਗੇ, ਇੱਥੇ ਭੱਠੇ ਤੇ ਕੰਮ ਕਰਦੇ ਬਾਈ ਹੁਣੀ, ਤੇ ਆਂਹਦੇ ਵੀ ਕੱਲ੍ਹ ਨੂੰ ਅਸੀਂ ਜਾਣਾ ਸੀ ਯੂਪੀ, ਤੇ ਬਾਬਾ ਜੀ ਦਾ ਓਟ ਆਸਰਾ ਲੈ ਆਈਏ, ਤਾਂ ਕਰਕੇ ਓਟ ਆਸਰਾ ਲੈਣ ਆਏ ਬਾਬਾ ਜੀ ਦਾ, ਤੇ ਨਾਲ ਮਾੜਾ ਮਾੜਾ ਪ੍ਰਸ਼ਾਦ ਛਕ ਰਹੇ ਆ। ਬੜੀ ਖੁਸ਼ੀ ਹੋਈ ਮਨ ਨੂੰ ਮਿਲ ਕੇ ਨਾ ਸੱਜਣਾਂ ਨੂੰ।